ਜਵੰਦਾ ਦੇ ਸੰਸਕਾਰ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੁਣੇ-ਹੁਣੇ ਆਈਆਂ ਨੇ ਜਵੰਦਾ ਦੇ ਜੱਦੀ ਪਿੰਡ ਪੋਣਾ ਤੋਂ। ਪੋਣਾ ਪਿੰਡ Jagraon ਦੇ ਵਿੱਚ ਆਉਂਦਾ ਹੈ, ਜਿੱਥੇ 9 ਤਰੀਕ ਨੂੰ ਜਵੰਦਾ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਵੱਡੀ ਗਿਣਤੀ ਦੇ ਵਿੱਚ ਜਵੰਦਾ ਦੇ ਫੈਨਜ਼, ਜਵੰਦਾ ਨੂੰ ਚਾਹੁਣ ਵਾਲੇ, ਵੱਡੀ ਗਿਣਤੀ 'ਚ ਸਿਆਸੀ ਲੀਡਰ ਪਹੁੰਚਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਉਸੇ ਤਰੀਕੇ ਦੇ ਨਾਲ ਟੈਂਟ ਲਗਾ ਕੇ, ਪੰਡਾਲ ਲਗਾ ਕੇ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਅੰਤਿਮ ਸੰਸਕਾਰ ਦੀਆਂ। ਬੜੀ ਮੰਦਭਾਗੀ ਖਬਰ ਅੱਜ ਮਿਲੀ ਫੈਨਜ਼ ਨੂੰ, ਪੰਜਾਬੀਆਂ ਨੂੰ, ਜਿਹੜੇ ਲਗਾਤਾਰ 27 ਸਤੰਬਰ ਤੋਂ ਲੈ ਕੇ ਹੁਣ ਤੱਕਰ ਇਹੀ ਅਰਦਾਸਾਂ ਕਰ ਰਹੇ ਸਨ ਕਿ ਜਵੰਦਾ ਠੀਕ ਹੋ ਜਾਵੇ, ਜਵੰਦਾ ਨੂੰ ਹੋਸ਼ ਆ ਜਾਵੇ, ਜਵੰਦਾ ਫਿਰ ਗੀਤ ਗਾਵੇ, ਜਵੰਦਾ ਫਿਰ ਸਟੇਜ ਤੇ ਦਿਖੇ। ਪਰ ਤਰਾਸਦੀ, ਪਰ ਕਿਸਮਤ ਮਾੜੀ, ਤੁਸੀਂ ਇਸ ਮੌਕੇ ਦੇਖੋ ਕਿ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਹੋ ਰਹੀਆਂ ਨੇ।